ਹੈ। ਕਿਉਂ ਕੀਤਾ, ਉਹ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਆਪਣਾ ਐਲਾਨ ਹੈ, ਅੱਜ 12 ਵਜੇ ਮਰਨ ਵਰਤ ਤੇ ਬੈਠਣਾ ਸੀਗਾ ਪ੍ਰਧਾਨ ਜੀ ਨੇ, ਤਾਂ ਤੜਕੇ ਆ ਕੇ ਜਿਹੜੀ ਫੋਰਸ ਨੇ ਆਪਣੇ ਆਹ ਟਰਾਲੀਆਂ ਜਿੰਦੇ ਤੋੜ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਤਾਂ ਹਰ ਹਾਲਤ ਜਿਹੜਾ ਆਪਣਾ ਮੋਰਚਾ, ਉਹਨੂੰ ਜਿੱਤਣਾ ਜ਼ਰੂਰੀ ਹੈ। ਸਰਕਾਰ ਦੀ ਜਿਹੜੀ ਘਟਨਾ ਇੰਨੀ ਕਰੀ ਆ ਨੇ, ਉਹਦੀ ਜਿੰਨੀ ਵੀ ਨਿੰਦਿਆ ਹੋ ਜੇ ਉਨੀ ਥੋੜ੍ਹੀ ਹੈ। ਤਾਂ ਇਸ ਕਰਕੇ ਮੈਂ ਕਿਸਾਨਾਂ ਨੂੰ, ਜਿੰਨੇ ਵੀ ਪਏ ਨੇ ਟਰਾਲੀਆਂ 'ਚੋਂ ਆ ਰਿਹਾ, ਉਹਨਾਂ ਨੂੰ ਜਾਬਤੇ 'ਚ ਰਹਿ ਕੇ, ਸਰਕਾਰਾਂ ਇਹੋ ਜਿਹੇ ਹਮਲੇ ਕਰਦੀਆਂ ਨੇ, ਜਾਬਤੇ 'ਚ ਰਹਿ ਕੇ, ਭੱਜ ਕੇ ਲੋਕ ਆ ਰਹੇ ਨੇ। ਹੁਣ ਇੱਥੇ ਜਿੰਨੇ ਵੀ ਕਿਸਾਨ ਮੋਰਚੇ ਦੇ ਵਿੱਚ ਹੈਗੇ ਆ ਤੇ ਦੂਜੇ ਜਿੰਨੇ ਵੀ ਸਾਡੇ ਤੁਸੀਂ ਹੁਣ ਉੱਠੋਗੇ ਜਾਂ ਜਿਹੜੇ ਸਾਡੇ ਨਾਲ ਤੇ ਜੁੜੇ ਹੋਏ ਹੋ, ਆਪਦੇ ਆਪਦੇ ਸਾਧਨ ਕਰਕੇ ਖਨੌਰੀ ਪਹੁੰਚ ਗਏ ਸੀ। ਉਦੋਂ ਵੀ ਵੱਡਾ ਇਕੱਠ ਕਰਕੇ ਜਿਹੜਾ ਪ੍ਰੋਗਰਾਮ ਦਿੱਤਾ ਹੈ, ਉਸ ਨੂੰ ਕਾਮਯਾਬ ਕਰਨ ਵਾਸਤੇ ਹਰ ਹਾਲਤ ਅੱਜ ਭਰਾਵੋ ਜਿੰਨਾ ਵੀ ਕੰਮ ਹੈ ਸਾਨੂੰ ਛੱਡ ਕੇ ਖਨੌਰੀ ਪਹੁੰਚੋ ਤੇ ਨਾਲ ਹੀ ਜਿੰਨੀ ਵੀ ਲੀਡਰਸ਼ਿਪ ਹੈ ਜਿਹੜੀ ਆਸੇ-ਪਾਸੇ ਇੱਥੇ ਪਈ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੋਰਚੇ 'ਚ ਆ ਕੇ ਆਪਾਂ ਇਹਨੂੰ ਫੌਰੀ ਵਿਚਾਰ ਕੇ, ਆਹ ਜਿਹੜਾ ਰਸਤਾ ਹੈਗਾ ਇਧਰੋਂ ਜਿਹੜਾ ਆਪਣਾ ਹਰਿਆਣੇ ਨੂੰ ਜਾ ਰਿਹਾ ਇਹ, ਹੁਣੇ ਹੁਣੇ ਜਿਹੜਾ ਆਹ 200-300 ਜਿਹੜੀ ਗੱਡੀ ਹੈ ਪੁਲਿਸ ਦੀ, ਹੁਣੇ ਲੈ ਕੇ ਗਏ, ਕਿਸੇ ਵੀ ਵਰਕਰ ਨੂੰ ਪਤਾ ਨਹੀਂ ਲੱਗਣ ਦਿੱਤਾ ਜਿਹੜੇ ਉਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ। ਤਾਂ ਹੋਰ ਵੀ ਬੋਲ ਲਓ।
ਹਾਂਜੀ ਬਾਪੂ ਜੀ।
ਸੋ ਜਿਹੜੀ ਖਨੌਰੀ ਬਾਰਡਰ ਤੇ ਆਪਣੇ ਸਾਡੇ ਜਿਹੜੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ 26 ਤਰੀਕ ਨੂੰ ਮਰਨ ਵਰਤ ਤੇ ਬੈਠਣਾ ਸੀ, ਤਾਂ ਇੱਥੇ ਸਾਨੂੰ ਨਹੀਂ ਪਤਾ ਉਹ ਪੰਜਾਬ ਦੀ ਪੁਲਿਸ ਹੈ, ਸਾਨੂੰ ਨਹੀਂ ਪਤਾ ਹਰਿਆਣੇ ਦੀ ਪੁਲਿਸ ਹੈ। ਉਹ ਇੱਕ ਧਾੜ ਆਈ, ਚੁੱਪ ਚਪੀਤੇ ਸਾਡੇ ਪ੍ਰਧਾਨ ਜੀ ਨੂੰ ਚੱਕ ਕੇ ਲੈ ਗਏ ਨੇਗੇ। ਉਹ ਪਤਾ ਨਹੀਂ ਕਿੱਥੇ ਲੈ ਗਏ ਨੇ, ਕਿੱਥੇ ਨਹੀਂ। ਪਰ ਜੇ ਐਂ ਲੱਗਦਾ ਇਹਨਾਂ ਨੂੰ ਕਿ ਐਂ ਚੱਕ ਕੇ ਮੋਰਚੇ ਖਤਮ ਕੀਤੇ ਜਾ ਸਕਦੇ ਨਾ, ਐਂ ਚੱਕ ਕੇ ਖਦੇੜੇ ਜਾ ਸਕਦੇ ਨੇਗੇ, ਜੇ ਪ੍ਰਧਾਨ ਜੀ ਚਲੇ ਗਏ, ਉਹਨਾਂ ਨੂੰ ਕਿਸੇ ਸਾਈਡ ਤੇ ਲੈ ਗਏ, ਬਹੁਤ ਲੰਮੀ ਕਤਾਰ ਹੈ, ਬਹੁਤ ਲੰਮੀ ਲਾਈਨ ਹੈ। ਔਰ ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ ਬੋਲਦਾ ਮੈਂ, ਬਲਦੇਵ ਸਿੰਘ ਬੋਲਦਾ, ਤੇ ਉਹਦੀ ਥਾਂ ਦੇ ਉੱਤੇ ਕੱਲ੍ਹ ਨੂੰ ਮੈਂ ਬੈਠਣਾ, ਮਰਨ ਵਰਤ ਤੇ ਮੈਂ ਬੈਠੂੰਗਾ। ਵੇਖਦੇ ਹਾਂ ਫਿਰ ਕਿੰਨਾ ਕੁ ਇਹਨਾਂ ਦਾ ਸਰਕਾਰ ਦਾ ਜਿਹੜਾ ਜ਼ੋਰ ਹੈ, ਕਿੰਨਾ ਕੁ ਇਹਨਾਂ ਦੀ ਤਾਕਤ ਹੈ। ਤੇ ਅਸੀਂ ਅਪੀਲ ਕਰਾਂਗੇ, ਜਿਹੜੇ ਘਰਾਂ 'ਚ ਬੈਠੇ ਹਾਲੇ ਵੀ ਸਾਡੇ ਕਿਸਾਨ, ਜਿਹੜੇ ਆਸੇ-ਪਾਸੇ ਹਜੇ ਵੀ ਸਾਡੇ ਕਿਸਾਨ, ਜਿਵੇਂ ਜਿਵੇਂ ਪਤਾ ਲੱਗਦਾ ਤੇ ਉਹ ਫੌਰੀ ਤੌਰ ਤੇ ਆਪਣੇ ਮੋਰਚੇ 'ਚ ਜਿਹੜਾ ਖਨੌਰੀ ਉਹ ਪਹੁੰਚਣ ਦੀ ਕਿਰਪਾਲਤਾ ਕਰਨ। ਔਰ ਜਿਹੜੀ ਲੀਡਰਸ਼ਿਪ ਜਿਹੜੀ ਆਸੇ-ਪਾਸੇ ਹਜੇ ਵੀ ਜੇ ਕਿਤੇ ਆਸੇ-ਪਾਸੇ, ਉਹ ਵੀ ਫੌਰੀ ਤੌਰ ਤੇ ਆਪਣਾ ਇਸ ਮੋਰਚੇ 'ਚ ਆਉਣ ਦੀ ਕਿਰਪਾਲਤਾ ਕਰਨ, ਤਾਂ ਕਿ ਆਪਣਾ ਮੋਰਚਾ ਜਿਹੜਾ ਜਿਉਂ ਦੀ ਤਿਉਂ ਡਟਿਆ ਰਹੇ ਔਰ ਮਜ਼ਬੂਤੀ ਦੇ ਨਾਲ ਜੋ ਮੰਗਾਂ ਕੇਂਦਰ ਸਰਕਾਰ ਨੇ ਮੰਨੀਆਂ, ਉਹਨਾਂ ਨੂੰ ਹਰ ਹਾਲਤ ਲਾਗੂ ਕਰਾਉਣਾ ਜ਼ਰੂਰੀ ਹੈ ਔਰ ਲਾਗੂ ਕਰਾਵਾਂਗੇ, ਭਾਵੇਂ ਸਾਨੂੰ ਕਿੰਨਾ ਵੀ ਕੁਰਬਾਨੀ ਦੇਣੀ ਪਵੇ, ਕਿੰਨਾ ਵੀ ਸਾਨੂੰ ਜਿਹੜਾ ਕਸ਼ਟ ਝੱਲਣਾ ਪਵੇ, ਅਸੀਂ ਪਿੱਛੇ ਨਹੀਂ ਹਟਾਂਗੇ। ਇਸ ਕਰਕੇ ਔਰ ਅਸੀਂ ਕੇਂਦਰ ਸਰਕਾਰ ਦੀ ਪੁਰਜ਼ੋਰ ਨਿੰਦਿਆ ਕਰਦੇ ਹਾਂ ਅਤੇ ਪੰਜਾਬ ਸਰਕਾਰ ਦੀ, ਜਿੱਥੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੀ ਨਿੰਦਿਆ ਜੋ ਕਰਦੇ ਹਾਂ ਤੇ ਅਸੀਂ ਉੱਥੇ ਜਿਹੜੀ ਪੁਲਿਸ ਹੈ ਉਹਦੀ ਵੀ ਅਸੀਂ ਪੁਰਜ਼ੋਰ ਜਿਹੜੀ ਨਿੰਦਿਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਨ੍ਹਾਂ ਕੋਲ ਇਹ ਵੀਡੀਓ ਜਾਂਦੀ ਆ, ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਪੰਜਾਬ ਦੀ, ਹਰਿਆਣੇ ਦੀ, ਜਿੱਥੋਂ ਜਿੱਥੋਂ ਤੱਕ ਵੀਡੀਓ ਜਾਂਦੀ ਆ, ਸਾਰੇ ਭਰਾਵਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਖਨੌਰੀ ਬਾਰਡਰ ਪਹੁੰਚੋ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਪੁਲਿਸ ਨੇ ਚੱਕਿਆ ਹੈਗਾ। ਤੇ ਇਸ ਤੋਂ ਬਾਅਦ ਜਿਵੇਂ ਬਾਪੂ ਨੇ ਕਿਹਾ ਵੀ ਲਾਈਨਾਂ ਲੱਗ ਜਾਣ ਮਰਨ ਵਰਤ ਤੇ ਬੈਠਣ ਨੂੰ, ਕਿਉਂਕਿ ਸਰਦਾਰ ਜਗਜੀਤ ਸਿੰਘ ਜੀ ਆਪਣੇ ਹੱਕਾਂ ਲਈ ਇੱਥੇ ਮਰਨ ਵਰਤ ਤੇ ਬੈਠ ਰਹੇ ਸੀ। ਹੁਣ ਆਪਾਂ ਉਹਨਾਂ ਦੀ ਥਾਂ ਤੇ ਘੱਟੋ ਘੱਟ ਜਿੰਨਾ ਹੋ ਸਕੇ ਓਨੇ ਜਾਣੇ ਮਰਨ ਵਰਤ ਤੇ ਬੈਠੀਏ, ਤਾਂ ਕਿ ਇਹ ਸਰਕਾਰ ਨੂੰ ਪਤਾ ਲੱਗੇ ਵੀ ਜਿਹੜੀ ਲਾਈਨ ਆ ਬਹੁਤ ਲੰਬੀ ਹੈ। ਸੋ ਮੈਂ ਵੀਡੀਓ ਬਾਹਲੀ ਲੰਬੀ ਨਹੀਂ ਕਰਦਾ, ਸੋ ਵੱਧ ਤੋਂ ਵੱਧ ਵੀਡੀਓ ਨੂੰ ਭਰਾ ਬਣ ਕੇ ਸ਼ੇਅਰ ਕਰੋ। ਧੰਨਵਾਦ ਜੀ।